ਲਾਈਟ ਦਿੱਤੀ ਹੈ ਮੁਫਤ, ਇਹਦਾ ਚੰਗਾ ਵੀ ਹੋ ਗਿਆ।
ਅੱਛਾ।
ਹਾਂ, ਗਰੀਬ ਨੂੰ ਵੀ ਲਾ ਲਾ ਲਾ। ਪਹਿਲਾਂ ਤਾਂ ਲਾਈਟ ਤਾਂ ਬਿੱਲ ਲੱਗਦੇ ਸੀਗੇ।
ਕਿ ਨਹੀਂ?
5-5, 6-6 ਹਜ਼ਾਰ ਬਿੱਲ।
ਕਿ ਨਹੀਂ? ਹੁਣ ਮੈਂ ਰਾਤ ਨੂੰ ਭੌਂਕਦਾ ਫਿਰਿਆ।
ਇਹ ਫ੍ਰੀ ਵਾਲਾ ਸੌਦਾ।
ਸਹੂਲਤ ਕੀਤੀ ਆਮ ਆਦਮੀ ਨੇ?
ਆਮ ਆਦਮੀ ਦੀ ਸਹੂਲਤ ਹੈਗੀ।
ਅੱਛਾ।
ਅਕਾਲੀਆਂ ਨੇ ਲੁੱਟਿਆ।
ਹੂੰ।
ਅਕਾਲੀਆਂ ਨੇ ਲੁੱਟਿਆ।
ਅੱਛਾ, ਅਕਾਲੀਆਂ ਨੇ ਲੁੱਟਿਆ।
ਹੁਣ ਪਤਾ ਲੱਗਦਾ ਨਾ ਹੌਲੀ ਹੌਲੀ ਵੀ ਇਹਨਾਂ ਨੇ।
ਨਹੀਂ, ਚੰਗੇ ਹੀ ਕਰੇ ਨਾ, ਜਿਹੜੀ ਲਾਈਟ ਦਿੱਤੀ ਹੈ ਬਹੁਤ ਵਧੀਆ ਦਿੱਤੀ ਹੈ, ਐਵੇਂ ਕਹਿ ਦਈਏ ਮੋਟਰਾਂ ਦੀ ਚੌਕ।
ਪੁਲਿਸ 'ਚ ਚਾਰ ਗਰੀਬ ਘਰਾਂ ਦੇ ਰੱਖੇ।
ਕਿਹਨੇ?
ਇਹ ਆਮ ਵਾਲੇ।
ਅੱਛਾ।
ਵਾਲਾ ਤਾਂ ਯਾਰ ਸਿਰੇ ਲਾਤਾ।
ਅੱਛਾ।
ਨਾ ਕਾਂਗਰਸ ਤੋਂ ਹੋਇਆ, ਨਾ ਹੀ ਕਰ।
ਵਧੀਆ ਦਿੱਤੀ ਹੈ ਮੋਟਰਾਂ ਵਾਲੀ, ਹੁਣ ਵੀ 24 ਘੰਟੇ ਰਹਿੰਦੀ ਹੈ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਇਸ ਵਾਰ ਕਿਹੜੀ ਪਾਰਟੀ ਨੂੰ ਫਤਵਾ ਦੇਣਗੇ, ਕਿਹਨੇ ਪੰਜਾਬ ਵਸਾਇਆ ਤੇ ਕਿਹਨੇ ਲੁੱਟਿਆ ਤੇ ਚੋਣਾਂ ਦੀ ਚਰਚਾ ਕੀ ਹੋਈ ਪਈ ਆ ਪਿੰਡਾਂ ਦੇ ਵਿੱਚ। ਮਾਨਸਾ ਦੇ ਪਿੰਡ ਕਮਾਲੂ ਪਹੁੰਚੇ ਆ, ਗੱਲਬਾਤ ਕਰਦੇ ਆ। ਸੱਥ ਦੇ ਵਿੱਚ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਕਿਉਂਕਿ ਸੱਥਾਂ ਦੇ ਵਿੱਚ ਜਿਹੜੀ ਚਰਚਾ ਹੁੰਦੀ ਹੈ ਉਹ ਸਭ ਤੋਂ ਵੱਖਰੀ ਹੁੰਦੀ ਹੈ ਤੇ ਉਹ ਪਲਟਾ ਬਦਲ ਕੇ ਰੱਖ ਦਿੰਦੀ ਹੈ। ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਨਾਮ ਹੈ ਜੀ?
ਮਿੱਠੂ ਸਿੰਘ ਹੈ ਜੀ।
ਮਿੱਠੂ ਜੀ, ਕੀ ਲੱਗਦਾ ਫਿਰ ਇਸ ਵਾਰ?
ਕਿਉਂਕਿ ਕੋਈ ਪਤਾ ਨਹੀਂ ਲੱਗਦਾ, ਲੱਗ ਰਿਹਾ ਸਾਰੀਆਂ ਪਾਰਟੀਆਂ ਕੰਨੀ ਲੋਕ।
ਅੱਛਾ।
ਹਾਂ, ਹੋਏ ਖੜੇ ਨੇਗੇ। ਤੇ ਆਮ ਆਦਮੀ ਕੰਨੀ ਥੋੜਾ ਜਿਹਾ ਨੱਕ ਮਾਰਦੇ ਹੈਗੇ, ਦੂਜੀਆਂ ਪਾਰਟੀਆਂ ਕੰਨੀ ਥੋੜਾ ਜਿਹਾ ਵੱਧ ਹੈ।
ਘੱਟ ਵੱਧ ਹੈ?
ਵੱਧ ਆ, ਹਾਂ।
ਅੱਛਾ, ਆਪ ਵਾਲਾ ਮਾਹੌਲ ਹੈ ਨਹੀਂ?
ਆਪ ਵਾਲਾ ਘੱਟ ਮਾਹੌਲ ਹੈ ਸਾਨੂੰ ਲੱਗਦਾ ਦੇਖਣ 'ਚ। ਉਹ ਭਾਵੇਂ ਦੂਜੇ ਪਿੰਡਾਂ 'ਚ ਕੁਛ ਵੱਧ ਵੀ ਹੋ ਸਕਦਾ ਹੈ। ਸਾਡੇ ਪਿੰਡ ਕੰਨੀ।
ਅੱਛਾ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ ਹੁਣ ਤੱਕ?
ਹੁਣ ਤੱਕ ਤਾਂ ਭਾਈ ਸਾਨੂੰ ਤਾਂ ਅਕਾਲੀਆਂ ਪਹਿਲਾਂ ਤਾਂ, ਅਕਾਲੀ ਤੇ ਕਾਂਗਰਸ ਦੋਨੇ ਚੰਗੇ ਲੱਗੇ।
ਅੱਛਾ।
ਤੇ ਹੁਣ ਜਿਹੜੀ ਭਾਜਪਾ ਤਾਂ ਹੁਣ ਨਵੀਂ ਆ ਰਹੀ ਹੈ, ਉਹਦਾ ਤਾਂ ਆਹ ਚੀਜ਼ ਹੈਗੀ।
ਅੱਛਾ, ਕੀ ਮਾਹੌਲ ਹੈ ਅੱਜ ਦੇ, ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਬਦਲਾਅ ਲਿਆਂਦਾ ਸੀ ਲੋਕਾਂ ਨੇ।
ਲਿਆਂਦਾ ਸੀ।
ਕੋਈ ਆਇਆ ਰਾਸ ਕਿਸੇ ਪਾਸੇ?
ਕੋਈ ਰਾਸ ਨਹੀਂ ਆਇਆ ਹਲੇ ਤੱਕ।
ਕੋਈ ਮਾਹੌਲ ਨਹੀਂ, ਸਹੂਲਤ ਕੋਈ ਨਹੀਂ ਪਿੰਡਾਂ 'ਚ?
ਕੋਈ ਮਾਹੌਲ ਨਹੀਂ ਐਡੀ ਕੋਈ ਵੱਡੀ ਸਹੂਲਤ ਨਹੀਂ ਆਈ।
ਅੱਛਾ, ਕੁਛ ਨਹੀਂ।
ਹਾਂ, ਐਂ ਤਾਂ ਮੈਨੂੰ ਆ ਗਈ ਇਕੱਲੇ ਨੂੰ, ਉਹਨੂੰ ਕੀ ਆਖਣਾ ਸਹੂਲਤ ਨੂੰ। ਉਹ ਐਂ ਪਿੰਡ ਵਾਸਤੇ ਕੋਈ ਕੰਮ ਨਹੀਂ ਹੋਇਆ।
ਅੱਛਾ।
ਹਾਂ, ਤੇ ਇੱਕ ਦੋ ਕੰਮ ਚੰਗੇ ਵੀ ਹੋਏ ਨੇਗੇ।
ਕਿਹੜੇ?
ਤੇ ਕਿਵੇਂ ਮੈਂ ਹੁਣ ਆਹ ਲਾਈਟ ਦਿੱਤੀ ਹੈ ਮੁਫਤ, ਇਹਦਾ ਚੰਗਾ ਵੀ ਹੋ ਗਿਆ।
ਅੱਛਾ।
ਹਾਂ, ਗਰੀਬ ਨੂੰ ਵੀ ਲਾ ਲਾ, ਰਾਤ ਨੂੰ ਵੀ, ਜਿਹੜੀ 300 ਯੂਨਿਟ ਮਾਫ ਸੀ ਕਰਤੀ, ਉਹਦਾ ਫਾਇਦਾ ਵੀ ਹੋ ਗਿਆ।
ਕਿੰਨੇ ਪਹਿਲਾਂ ਕਿਵੇਂ ਆਉਂਦੀ ਸੀ ਲਾਈਟ?
ਪਹਿਲਾਂ ਤਾਂ ਲਾਈਟ ਬਿੱਲ ਲੱਗਦੇ ਸੀਗੇ।
ਕਿੰਨਾ ਕਿੰਨਾ?
ਬਿੱਲ ਉਹਦਾ ਕਿਵੇਂ ਮੱਚਦਾ ਸੀ ਕਿਸੇ ਘਰੇ, ਉਨਾ ਹੀ ਆਉਂਦਾ ਸੀਗਾ।
ਅੱਛਾ।
ਕੋਈ ਤਾਂ 500 ਦਾ 2000 ਵੀ ਆਉਂਦਾ ਸੀ, ਕਿਸੇ ਨੂੰ 5000 ਵੀ ਆਉਂਦਾ ਸੀ।
ਫਰਕ ਲੱਗਿਆ ਫਿਰ ਕੁਛ?
ਫਰਕ ਤਾਂ ਹੁਣ ਹੈਗਾ ਹੈਗਾ ਜੀ ਉਹ ਤਾਂ।
ਅੱਛਾ।
ਹਾਂ।
ਵੀ ਸਹੂਲਤ ਇਹ ਕਹਿ ਸਕਦੇ ਆ ਵੀ ਪਿੰਡਾਂ 'ਚ ਲੋਕਾਂ ਨੂੰ ਲਾਈਟ ਦੀ ਲੋੜ ਸੀ ਤਾਂ ਉਹ ਮਿਲੀ ਹੈ।
ਮਿਲੀ ਹੈ, ਹਾਂ, ਲਾਈਟ ਮਿਲੀ ਹੈ ਜ਼ਰੂਰ।
ਨੌਕਰੀਆਂ ਦੀ ਗੱਲ ਕਰਦੇ ਆ ਬਜ਼ੁਰਗੋ, ਵੀ ਅਸੀਂ ਕਹਿੰਦੇ ਬਿਨਾਂ ਸਿਫਾਰਸ਼ ਤੋਂ ਦਿੱਤੀਆਂ, ਤੇ ਕੋਈ ਲੱਗਿਆ ਪਿੰਡ 'ਚ ਨੌਕਰੀ ਕਿ ਗੱਲਾਂ ਨੇ ਸਿਰਫ?
ਲੱਗੇ ਨੇ ਇੱਕ ਦੋ ਬੰਦੇ, ਹਾਂ।
ਬਿਨਾਂ ਪੈਸਿਆਂ ਤੋਂ?
ਬਿਨਾਂ ਪੈਸੇ ਤੋਂ ਲੱਗੇ, ਰੱਬ ਨੂੰ ਪਤਾ, ਅਸੀਂ ਕਿਹੜਾ ਵੀ ਪੈਸੇ ਹੁਣ ਦੇਣ ਕਿੰਨਾ ਕਰਾਂ ਕੁੜੀਆਂ।
ਨਹੀਂ, ਉਹ ਕੀ ਦੱਸਦੇ ਪਰਿਵਾਰ ਵਾਲੇ?
ਨੌਕਰੀਆਂ ਜ਼ਰੂਰ ਲੱਗੀਆਂ, ਹਾਂ।
ਪਿੰਡ ਵਾਲੇ ਦੱਸਦੇ ਆ?
ਨਾ ਦੇਖ।
ਕੀ ਨਾਮ ਹੈ ਜੀ? ਅੱਛਾ, ਭਾਜਪਾ ਦਾ। ਕਿਹੜੀ ਪਾਰਟੀ ਦਾ ਸਹੀ ਲੱਗਦਾ?
ਬਸ ਇਹ ਤਿੰਨੇ ਪਾਰਟੀਆਂ ਚੋਂ ਬਸ ਕੋਈ ਆਹ ਅਕਾਲੀ, ਆਮ ਤੇ ਕਾਂਗਰਸ ਦੀ ਟੱਕਰ ਹੋਊਗੀ।
ਅੱਛਾ, ਆਪ ਤੇ ਕਾਂਗਰਸ ਦੀ ਟੱਕਰ ਹੈ।
ਇਹ ਹੁਣ ਐ ਹੁੰਦੀ ਹੈ ਜੀ ਗੱਲ, ਹੁਣ ਜੇ ਮੈਂ ਦੂਜੀ ਚ ਆਂ, ਮੈਂ ਦੂਜੀ, ਅਸੀਂ ਸਾਰੇ ਅੱਡੋ ਅੱਡੀ ਆ ਸਾਰੇ ਬੈਠੇ।
ਕੋਈ ਚੱਕਰ।
ਅਸੀਂ ਆਪਣੇ ਪਾਸੇ ਕਹਾਂਗੇ, ਤੂੰ ਆਪਣੇ ਪਾਸੇ ਕਹੇਂਗਾ।
ਕੋਈ ਦਿੱਕਤ ਨਹੀਂ, ਕੋਈ ਦਿੱਕਤ।
ਹੈ ਕਿ ਨਹੀਂ, ਇਹ ਚੀਜ਼ ਹੈ।
ਤੁਸੀਂ ਖੁੱਲ ਕੇ ਦੱਸੋ।
ਖੁੱਲ ਕੇ ਦੱਸਾਂਗੇ ਤਾਂ।
ਨਾ ਨਾ, ਉਹ ਗੱਲ ਆਪਾਂ ਕਰਦੇ ਵੀ
ਸਭ ਤੋਂ ਵੱਡੀ ਗੱਲ ਤਾਂ ਤੁਸੀਂ ਆ ਕਹਤੇ ਵੀ ਮੁੰਡਾ ਕਹਤਾ ਬਾਈਆਂ ਨੂੰ।
ਬਾਈ ਮੁੰਡਾ ਹੀ ਹੈ ਹੁਣ, ਭਾਈਆਂ।
ਹੈਂ?
ਹੁਣ ਲਾਈਟ ਹੈ, ਖੇਤਾਂ 'ਚ ਜਾਂਦੇ ਸੀ ਅਸੀਂ, ਸੀਰੀ ਪਾਈ ਰਲਦੇ ਸੀ।
ਅੱਛਾ।
ਅਸੀਂ ਪਹਿਲਾਂ ਰਾਤਾਂ ਨੂੰ ਜੌਕਰੇ ਤੁਰੇ ਫਿਰਦੇ ਨੇ ਬਾਈ, ਸਾਨੂੰ ਕਿਤੇ ਨਹੀਂ ਪੈਣ ਨਹੀਂ ਦਿੰਦੇ ਸੀ।
ਹੂੰ ਹੂੰ ਅੱਛਾ, ਪਹਿਲਾਂ ਪੈਣ ਨਹੀਂ ਦਿੰਦੇ ਸੀ।
ਇਹ ਜੱਟੀ ਹੈ। ਹਾਂ, ਵਾਂ ਪੈ ਕਿੱਥੋਂ ਦਿੰਦੇ, ਫਲਾਣੇ ਬਾਈ ਪਾਣੀ ਵਾਲਾ ਢੋਕੇ ਵਾਲਾ। ਹੁਣ ਕੋਈ ਬੰਦਾ ਖੇਤ ਨਹੀਂ ਗਿਆ ਆਥਣੇ।
ਅੱਛਾ।
ਲਾਈਟ ਬੰਦ ਕਰਕੇ ਆਉਂਦਾ ਹੈ, ਜਾ ਕੇ ਚੱਲ।
ਫਰਕ ਤਾਂ ਪਿਆ ਕੁਛ?
ਪੂਰਾ ਹੀ ਫਰਕ ਹੈ, ਜਿੰਨਾ ਹੀ ਕਹਦੇ ਉਨਾ ਹੀ ਹੈ।
ਅੱਛਾ, ਬਦਲਾਅ ਦਾ ਸਵਾਦ ਆਇਆ ਕੁਛ?
ਸਵਾਦ ਹੀ ਹੈ ਇਹ। ਜਦੋਂ ਹੁਣ ਮੈਂ ਰਾਤ ਨੂੰ ਭੌਂਕਦਾ ਫਿਰਿਆ ਖਾਲਾਂ ਚ ਡਿੱਗਦਾ, ਮੈਨੂੰ ਸਵਾਦ ਹੀ ਹੈ। ਤੇ ਕਿੱਥੇ
ਕੀ ਲੱਗਦਾ ਬਾਈ ਜੀ?
ਲਾਈਟ ਦਾ ਹੀ ਫਰਕ 5-5, 6-6 ਹਜ਼ਾਰ ਬਿੱਲ
ਕਿ ਨਹੀਂ? ਕਿ ਨਹੀਂ, ਹੁਣ ਮੈਂ ਰਾਤ ਨੂੰ ਭੌਂਕਦਾ ਫਿਰਿਆ।
ਇਹ ਉਹ ਫਰੀ ਵਾਲਾ ਸੌਦਾ ਹੁਣ ਸਾਰਾ।
ਸਹੂਲਤ ਕੀਤੀ ਆਮ ਆਦਮੀ ਨੇ?
ਆਮ ਆਦਮੀ ਦੀ ਸਹੂਲਤ ਹੈਗੀ ਹੈ ਜੀ।
ਅੱਛਾ, ਤੇ ਕਾਂਗਰਸ ਦੇ ਕੰਮ?
ਕਾਂਗਰਸ ਦੇ ਤਾਂ ਸਾਡੇ ਉਦੋਂ ਅਧ ਵਿਚਾਲਾ ਜੀ ਹੋ ਗਿਆ ਸੀ ਪਹਿਲਾਂ, ਕਾਂਗਰਸ ਤਾਂ ਹੋਈ ਨਹੀਂ ਰਾਜੇ ਵੇਲੇ ਦਾ ਜੀ।
ਅੱਛਾ, ਤੇ ਅਕਾਲੀ ਦਲ?
ਅਕਾਲੀਆਂ ਦਾ ਤੁਹਾਨੂੰ ਪਤਾ ਹੀ ਹੈ ਜੀ।
ਕੀ ਪਤਾ, ਦੱਸੋ ਤਾਂ ਸਹੀ, ਸਾਨੂੰ ਤਾਂ ਪਤਾ।
ਅਕਾਲੀਆਂ ਨੂੰ ਬੇਅਬਦੀ ਵਾਲੇ ਮੁੱਦੇ ਮਾਰ ਗਿਆ ਸੀ।
ਅੱਛਾ, ਜੇ ਗੱਲ ਕਰੀਏ ਪੰਜਾਬ ਨੂੰ ਲੁੱਟਣ ਦੀ ਤਾਂ ਪੰਜਾਬ ਨੂੰ ਕਿਹਨੇ ਹੁਣ ਤੱਕ ਲੁੱਟਿਆ?
ਲੁੱਟਿਆ ਤਾਂ ਫਿਰ ਇਸ ਹਿਸਾਬ ਨਾਲ ਤਾਂ ਜੀ ਅਕਾਲੀਆਂ ਨੇ ਲੁੱਟਿਆ ਜੀ।
ਹੂੰ।
ਅਕਾਲੀਆਂ ਨੇ ਲੁੱਟਿਆ।
ਅੱਛਾ, ਅਕਾਲੀਆਂ ਨੇ ਲੁੱਟਿਆ।
ਹੁਣ ਪਤਾ ਲੱਗਦਾ ਨਾ ਹੌਲੀ ਹੌਲੀ ਵੀ ਇਹਨਾਂ ਨੇ ਐਂ ਕਰ ਗਏ, ਐਂ ਕਰ ਗਏ। ਭਾਜਪਾ ਤੋਂ ਜਿਹੜੇ ਕੰਮ ਕਰਾਏ ਆ, ਸੜਕਾਂ ਬਣਾ ਕੇ, ਐਂ ਬਣਾ ਕੇ, ਇਹ ਲੁੱਟ ਖੋਹੀ ਹੋਈ ਹੈ।
ਅੱਛਾ ਬਾਈ ਜੀ।
ਸਤਨਾਮ ਸਿੰਘ ਜੀ।
ਸਤਨਾਮ ਜੀ, ਕੀ ਲੱਗਦਾ ਫਿਰ ਮਾਹੌਲ?
ਮਾਹੌਲ ਤਾਂ ਜੀ ਦੇਖੋ ਆਪਣੇ ਪਿੰਡਾਂ 'ਚ ਤਾਂ ਖਰਾਬ ਹੀ ਹੈ ਜੀ।
ਹੂੰ ਹੂੰ
ਚਿੱਟੇ ਦਾ ਦੌਰ ਇੰਨਾ ਚੱਲ ਪਿਆ, ਨਸ਼ਿਆਂ ਦਾ ਦੌਰ ਇੰਨਾ ਚੱਲ ਪਿਆ, ਜਿੰਨਾ ਕਹਿ ਦਿਓ। ਇਹ ਬਜ਼ੁਰਗ ਦਾ ਕਹਿੰਦੇ ਕੰਮ ਹੋ ਗਏ, ਕੰਮ ਕੀ ਹੋ ਗਏ, ਕੰਮ ਕੋਈ ਕੰਮ ਨਹੀਂ ਹੁੰਦੇ ਵੀਰੇ, ਐਵੇਂ ਗੱਲਾਂ ਨੇ। ਕਣਕ ਆਉਂਦੀ ਸੀ 15 ਕਿਲੋ ਸੈਂਟਰ ਸਰਕਾਰ ਦੀ, 15 ਕਿਲੋ ਪੰਜਾਬ ਸਰਕਾਰ ਦੀ, 30 ਕਿਲੋ ਅੱਡ ਮਿਲਦੀ ਸੀ ਤੇ ਆਪਣਾ 30 ਕਿਲੋ ਅੱਡ ਮਿਲਦੀ ਸੀਗੀ ਕਣਕ। ਤੇ ਜਿਹੜੀ ਆਪਣੀ ਆਹ ਸੀਗੀ ਆਪਣੀ ਕੀ ਕਹਿੰਦੇ ਇਹਨੂੰ ਲੋਕਡਾਊਨ ਵਾਲੀ, ਇਹ ਅੱਡ ਮਿਲਦੀ ਸੀ। ਹੁਣ ਦੇਖੋ ਜੀ 30 ਕਿਲੋ ਤਾਂ ਖਤਮ ਹੀ ਕਰਤੀ ਇਹਨਾਂ ਨੇ, ਪੰਜਾਬ ਸਰਕਾਰ ਨੇ 30 ਕਿਲੋ ਖਤਮ ਕਰਤੀ, 15 ਕਿਲੋ ਪੰਜਾਬ ਸਰਕਾਰ ਆਪਦੀ ਕਣਕ ਦਿੰਦੀ ਰਹੀ। ਤੇ ਹੁਣ ਆਈ ਸੀਗੀ, ਹੁਣ 10-10 ਕਿਲੋ ਆਈ ਆ, 5 ਕਿਲੋ ਫੇਰ ਖਾ ਗਈ।
ਅੱਛਾ, ਠੀਕ।
ਇਹ ਕੁਛ ਨਹੀਂ ਦਿੰਦੇ ਵੀਰੇ, ਲੁੱਟਣ ਦੇ ਲੱਕ ਬੰਨੇ ਇਹਨਾਂ ਨੇ। ਜੇ ਸਿੱਖੀ ਦਾ ਪ੍ਰਦਰਸ਼ਨ ਹੋਣਾ, ਮਾਹੌਲ ਉੱਠਿਆ, ਅੰਮ੍ਰਿਤਪਾਲ ਉੱਠਿਆ, ਸਿੱਖਾਂ ਨੂੰ ਜਿਤਾਉਣਗੇ ਤਾਂ ਬਾਈ ਵਧੀਆ ਰਹਿਣਗੇ, ਨਹੀਂ ਤਾਂ ਖਤਮ ਹੀ ਹੋਣਗੇ।
ਅੱਛਾ, ਤੇ ਹੋਰ ਵੀ ਬਜ਼ੁਰਗ ਨੇ, ਗੱਲਬਾਤ ਕਰਦੇ ਆ। ਮਾਹੌਲ ਤੁਸੀਂ ਜਿਹੜੀ ਰਾਏ ਹੈ ਉਹ ਸੁਣ ਰਹੇ ਹੋ। ਤੇ ਬਾਈ ਜੀ, ਕੀ ਨਾਮ ਹੈ?
ਚਾਨਣ ਸਿੰਘ।
ਚਾਨਣ ਜੀ, ਕੀ ਲੱਗਦਾ ਫਿਰ ਮਾਹੌਲ?
ਦੇਖੋ ਜੀ, ਕੰਮ ਤਾਂ ਠੀਕ ਹੀ ਕਰੇ ਆ ਸਰਕਾਰ ਨੇ।
ਕਿਹੜੀ ਨੇ?
ਆਪ ਨੇ ਵੀ ਚੰਗੇ ਹੀ ਕਰੇ ਨਾ। ਜਿਹੜੀ ਲਾਈਟ ਦਿੱਤੀ ਹੈ ਬਹੁਤ ਵਧੀਆ ਦਿੱਤੀ ਹੈ, ਐਵੇਂ ਕਹਿ ਦਈਏ ਮੋਟਰਾਂ ਦੀ 24 ਘੰਟੇ ਹੀ ਆਈ ਹੈ।
ਅੱਛਾ।
ਸਾਨੂੰ ਪੂਰਾ ਤਕਲੀਫ ਨਹੀਂ ਆਈ। ਥੋੜਾ ਜਿਹੜਾ ਇਹਨਾਂ ਨੂੰ ਮਾਰੂਗਾ, ਭਾਵੇਂ ਉਹ ਮੈਂ ਤਾਂ ਹੁਣ ਸੁਣ ਲਓ, ਜਿਹੜਾ 1000 ਰੁਪਇਆ ਬੁੜੀਆਂ ਨੂੰ ਲਾਰਾ ਲਾ ਕੇ, ਉਹ ਇਹਨਾਂ ਨੂੰ ਲੈ ਕੇ ਬੈਠੋ।
ਅੱਛਾ। ਅੱਛਾ।
ਹਾਂ, ਵੀ ਉਹ ਜ਼ਰੂਰ ਨਾ ਹਰ ਇੱਕ ਬੰਦਾ ਜਿੱਥੇ ਸਵਾਲ ਉਠਾਉਂਦਾ ਵੀ ਕੰਮ ਲਾਈਟ ਵਾਲਾ ਤਾਂ ਯਾਰ ਸਿਰੇ ਲਾਤਾ।
ਅੱਛਾ।
ਨਾ ਕਾਂਗਰਸ ਤੋਂ ਹੋਇਆ ਨਾ ਹੀ ਗੱਲ।
ਕੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਕੁੱਟੀਆਂ ਦਾ ਭਰਾਵਾ ਦੇਖੋ ਕੀ ਪਤਾ ਇੱਕ ਐਤਕੀ, ਪਰ ਵੋਟਾਂ ਦਾ ਕਹਿ ਨਹੀਂ ਸਕਦੇ ਐਤਕੀ ਕਿਸੇ ਨੂੰ, ਜੱਜਮੈਂਟ ਕਿਸੇ ਨੂੰ ਨਹੀਂ ਆ ਰਹੀ ਐਤਕੀ ਜੀ।
ਮਿਲੇ ਹੋ ਤੁਸੀਂ, ਆਏ ਬੰਦਾ?
ਆਪਾਂ ਤਾਂ ਦੇਖਿਆ ਹੀ ਨਹੀਂ।
ਅੱਛਾ, ਦੇਖੇ ਨਹੀਂ।
ਨਾ, ਐਵੇਂ ਕਿਉਂ ਕਹਿ ਦਈਏ ਵੀ ਜਿਵੇਂ
ਵੀ ਆਇਆ ਇੱਥੇ ਵਿਚਾਰਾ ਜਾਂ ਨਾ, ਵੋਟਾਂ ਜ਼ਰੂਰ ਐਤਕੀ ਨਾ।
ਨੌਕਰੀ ਵਾਲਾ ਮਾਹੌਲ ਕਿਵੇਂ?
ਨੌਕਰੀ ਵਾਲਾ ਤਾਂ ਜੀ ਦੇਖੋ, ਅਸਲ ਇਹਨਾਂ ਨੇ ਲਾਰੇ ਲੱਪੇ ਨੇ, ਕੋਈ ਪੱਕਾ ਤਾਂ ਰੱਖਿਆ ਹੀ ਨਹੀਂ ਮੁੰਡਾ।
ਅੱਛਾ, ਪੱਕਾ
ਨਾ, ਪੱਕਾ ਕੋਈ ਨਹੀਂ ਰੱਖਿਆ। ਹੁਣ ਐਵੇਂ ਜਿਹੜੇ ਮੇਰਾ ਮੁੰਡਾ ਵੀ ਬੰਦੇ ਪਾਈਆਂ ਵੋਟਾਂ ਉਹਨੇ ਤੇ ਇਹਨਾਂ ਨੂੰ ਆਪ ਵਾਲਿਆਂ ਨੂੰ ਕੋਈ ਕਿਸੇ ਨੂੰ ਇਹਨਾਂ ਨੇ।
ਕੀ ਨਾਮ ਹੈ?
ਮੁਖਤਿਆਰ ਸਿੰਘ।
ਮੁਖਤਿਆਰ ਜੀ, ਕੀ ਮਾਹੌਲ ਹੈ ਫਿਰ?
ਮਾਹੌਲ ਠੀਕ ਹੈ ਜੀ। ਸਾਡੇ ਪੁਲਿਸ 'ਚ ਚਾਰ ਗਰੀਬ ਘਰਾਂ ਦੇ ਰੱਖੇ ਹੈ।
ਕਿਹਨੇ?
ਇਸੇ ਆਮ ਵਾਲਿਆਂ ਨੇ।
ਅੱਛਾ।
ਦੋ ਤਾਂ ਲੜਕੀਆਂ ਰੱਖੀਆਂ ਹੈ, ਪਰਜਾ ਪਤਾ ਨਹੀਂ।
ਠੇਕਾ ਸਿਸਟਮ।
ਠੇਕਾ ਇਹ ਦੋ ਮੁੰਡੇ ਰੱਖੇ ਹੈ। ਜਮਾ ਗਰੀਬ ਘਰਾਂ ਦੇ, ਇੱਕ ਪਰਜਾ ਪਤਾ ਨਹੀਂ ਮੁੰਡਾ ਹੈ, ਇੱਕ ਜਮੇ ਹੀ ਚਾਰ ਚਾਰ ਕਨਾਲਾਂ ਜ਼ਮੀਨ ਨਹੀਂ ਉਹਨਾਂ ਨੂੰ ਮੁੰਡਾ ਰੱਖਿਆ। ਚਾਰ ਮੁੰਡੇ ਰੱਖੇ ਹੈ।
ਠੀਕ ਹੈ।
ਇੱਕ ਸਾਡੇ ਲੜਕੀ ਢਿੰਗੜ ਵਿਆਹੀ ਹੈ, ਉਹ ਮਾਸਟਰਨੀ ਰੱਖੀ ਹੈ, 4 ਕੁ ਮਹੀਨੇ ਹੋ।
ਠੀਕ ਹੈ।
ਆਹ ਜੀ ਲਾਈਟ ਵਧੀਆ ਦਿੱਤੀ ਹੈ ਮੋਟਰਾਂ ਵਾਲੀ, ਹੁਣ ਵੀ 24 ਘੰਟੇ ਰਹਿੰਦੀ ਹੈ।
ਲਾਈਟ ਦਾ
ਤੇ ਬਹੁਤ ਵਧੀਆ ਸਾਨੂੰ। ਪਾਰਟੀ ਬਾਜੀ ਤੋਂ ਲੋਕ ਠੀਕ ਲੱਗੇ, ਥਾਣੇ 'ਚ ਤੁਰੇ ਫਿਰਦੇ।
ਨਹੀਂ, ਲਾਈਟ ਦਾ ਵਧੀਆ।
ਕੋਈ ਐਡਾ ਨਹੀਂ ਪੁਲਿਸ ਵਾਲਿਆਂ ਤੋਂ ਪਾਵਰ ਇਹਨਾਂ ਨੇ ਖੋਲੀ, ਕੋਈ ਪੁਲਿਸ ਵਾਲੇ ਇੱਜ਼ਤ ਕਰਦੇ ਆ।
ਅੱਛਾ।
ਹਾਂ, ਜੇ ਰੌਲਾ ਹੈ ਕਿਸੇ ਦਾ ਤਾਂ ਪਿਆਰ ਨਾਲ ਬਹਿ ਕੇ ਸਮਝਾਉਂਦੇ ਨੇ ਤੇ ਪਿਆਰ ਨਾਲ ਹੀ ਰਾਜੀ ਬੰਦਾ ਕਰਾਉਣ ਤਾਈਂ ਜਾਂਦੇ।
ਅੱਛਾ, ਨਜ਼ਾਰਾ ਲਿਆ ਤਾਂ ਫਿਰ?
ਨਜ਼ਾਰਾ ਲਿਆ ਤਾਂ। ਜੇ ਕੋਈ ਵਾਢੀ ਲੈਂਦਾ ਹੈ, ਉਹ ਵੀ ਇੱਕ ਦੋ ਫੜੇ ਨੇ, ਡਿਪਟੀ ਫੜਿਆ ਸਾਡੇ ਘਰੇ ਘਰੇ ਭੇਜਿਆ ਉਹ।
ਹੂੰ ਅੱਛਾ, ਫਿਰ ਹਵਾ ਕੀ ਕਹਿੰਦੀ ਹੈ?
ਹਵਾ ਤਾਂ ਜੀ ਤਿੰਨੇ ਬਾਲਟੀਆਂ ਦੀ ਇੱਕੋ ਜੀ ਲੱਗਦੀ।
ਅੱਛਾ, ਤਿੰਨਾਂ ਦੀ ਇੱਕੋ ਹੀ ਲੱਗਦੀ। ਹਾਂ। ਬਾਈ, ਕੀ ਨਾਮ ਹੈ?
ਹਵਾ ਦਾ ਕੋਈ ਪਤਾ ਨਹੀਂ।
ਕੀ ਲੱਗਦਾ ਫਿਰ ਮਾਹੌਲ?
ਮੈਨੂੰ ਤਾਂ ਕੋਈ ਪਤਾ ਨਹੀਂ।
ਕਿਸੇ ਪਾਰਟੀ ਦਾ ਵਧੀਆ ਨਹੀਂ ਲੱਗਿਆ ਕੰਮ?
ਨਾ ਨਾ, ਮੈਂ ਘੱਟੇ ਹਿੱਸਾ ਲੈਣਾ।
ਅੱਛਾ ਅੱਛਾ, ਹੋਰ ਵੀ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਦਰਸ਼ਨ ਸਿੰਘ ਜੀ।
ਦਰਸ਼ਨ ਜੀ, ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਾ ਹੁਣ ਤੱਕ?
ਬਈ ਆਪਾਂ ਨੂੰ ਤਾਂ ਸਾਰੀਆਂ ਹੀ ਚੰਗੀਆਂ ਲੱਗਦੀਆਂ।
ਅੱਛਾ, ਸਾਰੀਆਂ ਵਧੀਆ ਲੱਗਦੀਆਂ।
ਚੰਗੀਆਂ।
ਸਾਰੀਆਂ ਦਾ ਕੰਮ ਓਕੇ ਹੈ?
ਹਾਂ, ਆਪਾਂ ਤਾਂ ਓਕੇ ਹੀ ਹੈ।
ਅੱਛਾ, ਜੇ ਆਪਾਂ ਗੱਲ ਕਰੀਏ ਵੀ ਰੁਜ਼ਗਾਰ ਚਾਹੀਦਾ ਕਿ ਮੁਫਤ ਚਾਹੀਦਾ?
ਰੁਜ਼ਗਾਰ ਤਾਂ ਚਾਹੀਦਾ ਹੀ ਹੈ ਜੀ।
ਮੁਫਤ ਸਹੂਲਤਾਂ?
ਮੁਫਤ ਸਹੂਲਤ ਦਾ ਤਾਂ ਕੋਈ ਉਹ ਨਹੀਂ, ਰੁਜ਼ਗਾਰ ਚਾਹੀਦਾ।
ਅੱਛਾ, ਰੁਜ਼ਗਾਰ ਜ਼ਰੂਰੀ ਹੈ। ਬਾਈ, ਕੀ ਨਾਮ ਹੈ?
ਗੋਗਾ ਸਿੰਘ ਜੀ।
ਕੀ ਲੱਗਦਾ ਫਿਰ ਇਸ ਵਾਰ?
ਐਤਕੀ ਵਾਰ ਬਾਈ ਇਹਨਾਂ ਦਾ ਕੋਈ ਭੇਦ ਤਾਂ ਆ ਨਹੀਂ ਰਿਹਾ ਤੇ ਐਂ ਲੱਗ ਰਿਹਾ ਵੀ ਇੱਕ ਦੀ ਸਰਕਾਰ ਤਾਂ ਮੁਸ਼ਕਲ ਹੀ ਹੈ ਬਣੂ ਤਾਂ ਰਲ ਮਿਲ ਕੇ।
ਅੱਛਾ, ਰਲ ਮਿਲ ਕੇ।
ਹਾਂ।
ਤੁਹਾਡੇ ਪਿੰਡ 'ਚ ਕੀ ਮਾਹੌਲ ਹੈ ਫਿਰ, ਕਿਹੜੀ ਪਾਰਟੀ ਦਾ?
ਸਾਡੇ ਪਿੰਡ 'ਚ ਜੀ ਜੇ ਤਾਂ ਕੰਮਾਂ ਵੱਲ ਜਾਣ ਲੋਕ ਤਾਂ ਇਹਨੇ ਹੁਣੇ ਨਵੇਂ ਕੰਮ ਕਰੇ ਨੇ ਜਿਹੜੇ, ਉਹ ਚੰਗੇ ਭਲੇ ਮੂਹਰੇ ਆਏ ਪਏ ਨੇ।
ਅੱਛਾ।
ਇਹ ਤਾਂ ਇਸੇ ਦਾ ਹੱਕ ਵੱਧ ਬਣਦਾ ਹੈ।
ਅੱਛਾ।
ਜੇ ਅਸੀਂ ਖਾ ਕੇ ਹਰਾਮ ਨਾਲ ਕਰਦੇ ਆ, ਫੇਰ ਕਿਸੇ ਨੂੰ ਹੋਰ ਵੀ ਆ ਸਕਦਾ।
ਅੱਛਾ, ਫਿਰ ਕਿਸੇ ਮਰਜ਼ੀ ਨੂੰ ਪਾ ਦਿਓ।
ਹਾਂ।
ਤਾਂ ਤੁਸੀਂ ਵੀ ਸੁਣੀ ਹੈ ਬਜ਼ੁਰਗਾਂ ਦੀ ਰਾਏ ਕੀ ਕਹਿੰਦੀ ਹੈ। ਮਾਨਸਾ ਦੇ ਪਿੰਡ ਕਮਾਲੂ ਪਹੁੰਚੇ ਆ, ਲੋਕਾਂ ਨੇ ਆਪਣੀ ਰਾਏ ਕਰੀ ਆ ਸਾਂਝੀ ਤੇ ਤੁਸੀਂ ਵੀ ਰਾਏ ਕਰਿਓ ਆਪਣੀ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।